ਹੈਲੋ, ਹਾਂਜੀ, ਖੁੱਲ ਕੇ ਆਪਣੇ ਆਪਣੇ ਨਾਂ ਤੇ ਤਾੜੀਆਂ ਮਾਰ ਲਓ, ਆਪਣੇ ਆਪਣੇ ਨਾਂ ਤੇ। ਖੁਸ਼ ਹੋ ਤੁਸੀਂ ਜੀ? ਗੱਭਰੂ ਪੁੱਤ ਪੰਜਾਬ ਦੇ ਪੈਂਟਾਂ ਪਾਉਂਦੇ ਨੇ ਭੀੜੀਆਂ ਦੀ ਜੇਬਾਂ ਫੋਲ ਕੇ ਦੇਖੋ ਨਿਕਲਣਗੀਆਂ ਜਰਦਾ ਸਿਗਰਟਾਂ ਬੀੜੀਆਂ। ਮਾਂ ਬਾਪ ਦੀ ਘੂਰ ਨਹੀਂ ਮੰਨਦੇ, ਕਰਦੇ ਨੇ ਹਿੰਡ। ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ? ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ? ਜਿੰਮ ਜਿੰਮ ਜਾਂਦੇ ਨਾਲੇ ਡੋਲੇ ਨੇ ਬਣਾਉਂਦੇ, ਬੁੱਟ ਤੇ ਬਿਠਾ ਕੇ ਕੁੜੀਆਂ ਘੁਮਾਉਂਦੇ, ਮੁੱਛਾਂ ਰੱਖ ਕੇ ਖੁੰਡੀਆਂ ਸਿਰ ਦੀ ਕਢਾ ਲੈਂਦੇ ਟਿੰਡ। ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ? ਕਿੱਧਰ ਨੂੰ ਜਾਂਦਾ ਲੋਕੋ ਸਾਡੇ ਪੰਜਾਬ ਦਾ ਟ੍ਰੈਂਡ? ਇੱਕ ਰੁੱਖ ਵੀ ਹੈ ਪੰਜਾਬ ਸਾਡਾ ਜਿਹਦੀ ਜੜ 'ਚ ਨਸ਼ਿਆਂ ਦਾ ਪਾਣੀ ਪੈ ਗਿਆ ਏ। ਇਹਨੇ ਸੁੱਕ ਜਾਣਾ, ਇਹਨੇ ਸੁੱਕ ਜਾਣਾ, ਇਹ ਵੀ ਅਸੀਂ ਜਾਣਦੇ ਹਾਂ। ਇੱਕ ਉਪਰਾਲਾ ਕੀਤਾ ਸਾਡੇ ਭਰਾ ਨੇ, ਵਾਰਸ ਪੰਜਾਬ ਦੇ ਜੋ ਗਾਣਾ ਦੇ ਅੱਜ ਪੋਸਟਰ ਰਿਲੀਜ਼ ਹੋਇਆ, ਬਹੁਤ ਵਧੀਆ ਗਾਣਾ। ਜਿੱਦਾਂ ਕਿ ਅੱਜ ਕੱਲ੍ਹ ਮੁੰਡੇ ਨਸ਼ਿਆਂ ਤੇ ਲੱਗੇ, ਇਹ ਗਾਣੇ 'ਚ ਮੋੜਨ ਦੀ ਕੋਸ਼ਿਸ਼ ਕੀਤੀ ਆ। ਗੁਰੂ ਰਾਖਾ ਸਾਡਾ ਭਰਾ ਵਿਸਾਖਾ।
ਧੰਨਵਾਦ ਜੀ। ਜਿੱਦਾਂ ਕਿ ਆਪਣੇ ਪੰਜਾਬ ਨੂੰ ਇੱਕ ਐਸਾ ਘੁਣਾ ਲੱਗ ਗਿਆ ਨਸ਼ੇ ਦਾ, ਜੋ ਸਾਡਾ ਪੰਜਾਬ ਪਹਿਲਾਂ ਵਰਗਾ ਪੰਜਾਬ ਨਹੀਂ ਰਿਹਾ।
ਹੈਲੋ ਹੈਲੋ
ਡਿਊਟੀ ਦੇ ਨਾਲ ਨਾਲ
ਹੈਲੋ ਹੈਲੋ
ਇੱਕ ਉਪਰਾਲਾ ਕੀਤਾ ਇੱਕ ਗਾਣੇ ਰਾਹੀਂ। ਲੋ ਇਜਾਜ਼ਤ ਆ ਬਾਬਾ ਜੀ। ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਜਿਹੜੇ ਆਪਣੇ ਪੰਜਾਬੀ ਸੂਰਮੇ ਅਣਖੀਲੇ ਸੂਰਮੇ ਸੀ, ਵਿੱਚੇ ਉਹਨਾਂ ਦਾ ਜ਼ਿਕਰ ਤੇ ਵਿੱਚੇ ਅੱਜ ਕੱਲ੍ਹ ਦੇ ਜਿਹੜੇ ਆਪਣੇ ਹਾਲਾਤ ਪੰਜਾਬ ਦੇ ਚੱਲ ਰਹੇ ਨੇ ਉਹਦਾ ਵੀ ਜ਼ਿਕਰ ਕਰਿਆ ਬਾਈ ਤੋਚੀ ਬੁੱਲੇਪੁਰੀਆ ਜਿਹਦੀ ਕਲਮ ਤੋਂ ਲਿਖਿਆ ਗਿਆ ਗਾਣਾ। ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।